ਗਿੱਦੜਬਾਹਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਉਮੀਦ ਐਨਜੀਓ ਨੂੰ ਦਿੱਤੀ oxygen ਕੰਸਟ੍ਰਕਟ। ਇਸ ਦੇ ਨਾਲ ਹੀ ਹਲਕਾ ਗਿੱਦੜਬਾਹਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਕਮੇਟੀ ਮੈਂਬਰ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਮਨੁੱਖਤਾ ਦੀ ਸੇਵਾ ਲਈ ਹਰ ਸਮੇਂ ਤਤਪਰ ਰਹਿਣ ਵਾਲੀ ਗਿੱਦੜਬਾਹਾ ਦੀ ਸਮਾਜ ਸੇਵੀ ਸੰਸਥਾ ਉਮੀਦ ਐਨਜੀਓ ਨੂੰ ਤਿੰਨ oxygen ਕੰਸਟ੍ਰੇਟਰ ਮਸ਼ੀਨਾਂ ਵੀ ਦਿੱਤੀਆਂ। ਇਸ ਮੌਕੇ ਉਹਨਾਂ ਦੇ ਨਾਲ ਹੀ ਅਮਿਤ ਕੁਮਾਰ, ਸਿੰਪੀ ਬਾਂਸਲ, ਜ਼ਿਲ੍ਹਾ ਸ਼ਹਿਰੀ ਪ੍ਰਧਾਨ ਅਸ਼ੋਕ ਬੁੱਟਰ ਤੋਂ ਇਲਾਵਾ ਹੋਰ ਵੀ ਕਈ ਪਤਵੰਤੇ ਹਾਜ਼ਰ ਸਨ।
ਇਹ ਦੱਸਣਾ ਚਾਹਾਂਗਾ ਕਿ ਇਹ ਸਾਡੀਆਂ ਇੱਥੇ ਗਿੱਦੜਬਾਹੇ ਦੀਆਂ ਤਿੰਨ ਸੰਸਥਾਵਾਂ, ਸਭ ਤੋਂ ਪਹਿਲੀ ਹੈਗੀ ਜੀ ਰਾਹਤ ਫਾਊਂਡੇਸ਼ਨ ਆਪਣਾ ਗਿੱਦੜਬਾਹਾ ਦੀ, ਉਸ ਤੋਂ ਬਾਅਦ ਹੈਗੀ ਜੀ ਉਮੀਦ ਐਨਜੀਓ, ਇਹ ਵੀ ਗਿੱਦੜਬਾਹਾ ਦੀ ਜੀ, ਤੇ ਤੀਸਰੀ ਹੈਗੀ ਜੀ ਜਨ ਕਲਿਆਣ ਸੰਸਥਾ, ਇਹ ਵੀ ਗਿੱਦੜਬਾਹਾ ਦੀ ਹੈ। ਇਹ ਤਿੰਨੇ ਸੰਸਥਾਵਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਟੈਚ ਆ ਜੀ, ਔਰ ਅਸੀਂ ਇਹਨਾਂ ਦਾ ਸਹਿਯੋਗ ਕਰਦੇ ਹਾਂ। ਇਹ ਸਾਰੀ ਸੰਗਤ ਦਾ ਗਿੱਦੜਬਾਹੇ ਵਾਲੀ ਦਾ ਸਹਿਯੋਗ ਕਰਦੇ ਆ ਬਿਨਾਂ ਕਿਸੇ ਪੱਖਪਾਤ ਤੋਂ। ਜਿਹੜੇ ਵੀ ਸੱਜਣ ਨੂੰ ਕੋਈ ਲੋੜ ਪੈਂਦੀ ਆ, ਇਹ ਤਿੰਨੇ ਸੰਸਥਾਵਾਂ ਹਮੇਸ਼ਾ ਸੇਵਾ ਕਰਨ ਨੂੰ ਤਤਪਰ ਰਹਿੰਦੀਆਂ, ਤੇ ਅਸੀਂ ਇਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਕੋਲੇ ਅਸੀਂ ਬੇਨਤੀ ਕੀਤੀ ਵੀ ਸਾਨੂੰ ਇਹਨਾਂ ਕਨਸੈਂਟਰੇਟਰਸ ਦੀ ਲੋੜ ਆ, ਕਿਉਂਕਿ ਕਈ ਐਸੇ ਸੱਜਣ ਹੁੰਦੇ ਆ ਵੀ ਜਿਨ੍ਹਾਂ ਦੀ ਸੈਚੂਰੇਸ਼ਨ ਲੈਵਲ ਨੱਬੇ ਦੇ ਕਰੀਬ ਆ ਜਾਂਦਾ, ਉਹਨਾਂ ਨੂੰ ਨਾ ਤਾਂ ਹਸਪੀਟਲ ਦੇ ਵਿੱਚ ਪ੍ਰੋਪਰ ਐਡਮਿਟ ਕਰਦੇ ਆ ਤੇ ਨਾ ਹੀ ਉਹਨਾਂ ਦੇ oxygen ਲਾਉਂਦੇ ਆ, ਤੇ ਉਹਨਾਂ ਨੂੰ ਹੁੰਦੀ ਤਕਲੀਫ ਆ। ਇਸ ਕਰਕੇ ਉਹਨਾਂ ਨੇ ਸਾਨੂੰ, ਡਾਕਟਰ ਸਾਹਿਬ ਨੇ ਇਹ ਚੀਜ਼ ਰਿਕਮੈਂਡ ਕੀਤੀ ਸੀ ਵੀ ਤੁਸੀਂ ਇਹ ਕਨਸੈਂਟਰੇਟਰ ਅਗਰ ਆਪਾਂ ਉਹਨਾਂ ਨੂੰ ਯੂਜ਼ ਦੇ ਵਿੱਚ ਦੇ ਦਈਏ ਤਾਂ ਬੰਦਾ ਆਪਦੇ ਘਰੇ ਰਹਿ ਕੇ ਕੁਆਰੰਟਾਈਨ ਹੋ ਕੇ ਦਸ ਪੰਦਰਾਂ ਦਿਨਾਂ ਦੇ ਵਿੱਚ ਇਹਨੂੰ ਯੂਜ਼ ਕਰਕੇ oxygen ਲੈਵਲ ਵੀ ਉਹਨਾਂ ਦਾ ਪੂਰਾ ਹੋ ਜਾਂਦਾ ਤੇ ਬੰਦਾ ਹਫਤੇ ਦਸ ਦਿਨ ਦੇ ਵਿੱਚ ਠੀਕ ਹੋ ਜਾਂਦਾ। ਸੋ ਮੈਂ ਇਹੀ ਬੇਨਤੀ ਉਹਨਾਂ ਨੂੰ ਕੀਤੀ। ਉਹਨਾਂ ਨੇ ਬੀਬੀ ਜੀ ਜਗੀਰ ਕੌਰ ਨੂੰ, ਐਸਜੀਪੀਸੀ ਦੇ ਜਿਹੜੇ ਆਪਣੇ ਪ੍ਰਧਾਨ ਆ, ਉਹਨਾਂ ਨੂੰ ਬੇਨਤੀ ਕੀਤੀ। ਅੱਜ ਸਾਨੂੰ ਇਸ ਬੇਨਤੀ ਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀਆਂ ਆਸਾਂ ਨੂੰ ਬੂਰ ਪਿਆ ਕਿ ਸਾਨੂੰ ਅੱਜ ਦਸ ਕਨਸੈਂਟਰੇਟਰ ਉਹਨਾਂ ਨੇ ਭੇਜ ਦਿੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿਨ੍ਹਾਂ ਨੂੰ ਅੱਜ ਮੈਂ ਇਹਨਾਂ ਐਨਜੀਓਜ਼ ਨੂੰ ਹੈਂਡਓਵਰ ਕਰ ਰਿਹਾ ਕਿ ਜਿਹੜੀਆਂ ਲੋਕਾਂ ਦੀ ਦਿਨ ਰਾਤ ਸੇਵਾ ਕਰਦੇ ਆ। ਔਰ ਨਾਲ ਅਸੀਂ ਤਿੰਨ ਟੈਲੀਫੋਨ ਨੰਬਰ ਦੇਤੇ, ਜਿਹੜੇ ਵੀ ਸੱਜਣ ਨੂੰ ਲੋੜ ਹੋਊਗੀ ਕਿਸੇ ਵੀ ਕਨਸੈਂਟਰੇਟਰ ਦੀ, ਉਹਦੇ ਘਰੇ ਸਾਨੂੰ ਟੈਲੀਫੋਨ ਕਰ ਦਿਓ।
ਉੱਥੇ ਜਾ ਕੇ ਸਾਡਾ ਇੱਥੋਂ ਇੱਕ ਨਾਲ ਬੰਦਾ ਜਾਊਗਾ ਜੀ, ਉਹਨਾਂ ਦੇ ਘਰੇ ਹੀ ਕਨਸੈਂਟਰੇਟਰ ਲਾ ਕੇ ਆ ਜਾਊਗਾ, ਤਾਂ ਕਿ ਵੱਧ ਤੋਂ ਵੱਧ ਲੋਕਾਂ ਦੀ ਅਸੀਂ ਸੇਵਾ ਕਰ ਸਕੀਏ, ਲੋਕਾਂ ਦੀ ਜਾਨ ਬਚਾ ਸਕੀਏ, ਸਾਹ ਸੌਖਾ ਕਰ ਦਈਏ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਧੰਨਵਾਦੀ ਹਾਂ ਜੀ, ਸਾਨੂੰ ਅੱਜ ਕੰਸਨਟ੍ਰੇਟਰ ਦਿੱਤੇ ਗਏ ਹੈ। ਇਹ ਸਮੇਂ ਦੀ ਲੋੜ ਸੀ। ਕਈ ਗਰੀਬ ਪੇਸ਼ੈਂਟ ਵਿਚਾਰੇ ਘਰੇ ਪਏ ਹੁੰਦੇ ਆ, ਉਹ ਮਹਿੰਗੇ ਇਲਾਜ ਜਾਂ ਹਸਪਤਾਲਾਂ 'ਚ ਨਹੀਂ ਆ ਸਕਦੇ। ਇਹ oxygen ਦੀਆਂ ਜਿਹੜੀਆਂ ਮਸ਼ੀਨਾਂ ਹੈਗੀਆਂ, ਕੰਸਨਟ੍ਰੇਟਰ ਹੈਗੇ, ਇਹ oxygen ਦੀ ਪੂਰਤੀ ਕਰਨਗੇ। ਜੋ ਸਾਨੂੰ ਹਦਾਇਤਾਂ ਹੋਣਗੀਆਂ, ਅਸੀਂ ਉਹਨਾਂ ਹਦਾਇਤਾਂ ਦਾ ਪਾਲਣ ਕਰਾਂਗੇ ਤੇ ਘਰ ਘਰ oxygen ਪਹੁੰਚਾਵਾਂਗੇ।
ਮਤਲਬ ਇਹ ਵਰਤਣ ਵਾਸਤੇ ਹੀ ਹੈ, ਜਦੋਂ ਠੀਕ ਹੋ ਜਾਏਗਾ ਪੇਸ਼ੈਂਟ ਵਾਪਸ।
ਹਾਂਜੀ ਹਾਂਜੀ ਵਰਤਣ ਵਾਸਤੇ। ਜਦੋਂ ਕੋਈ ਪੇਸ਼ੈਂਟ ਠੀਕ ਹੋ ਜਾਊਗਾ, ਉਸ ਤੋਂ ਬਾਅਦ ਕਿਸੇ ਹੋਰ ਪੇਸ਼ੈਂਟ ਨੂੰ ਲੋੜ ਪੈਂਦੀ ਹੈ, ਸਾਡੀ ਐਂਬੂਲੈਂਸ ਉਹਨਾਂ ਦੇ ਘਰੇ ਪ੍ਰੋਵਾਈਡ ਕਰਵਾ ਕੇ ਆਊਗੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z news.